ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਆਦਾਬ, ਨਮਸਤੇ, ਰਾਮ ਰਾਮ। ਤੇ ਸਾਰੇ ਭਰਾਵਾਂ ਨੂੰ ਛੋਟੀ ਜਿਹੀ ਅਪਡੇਟ ਦੇਣੀ ਸੀ ਅੱਜ। ਕੱਲ੍ਹ ਦੀ ਸਾਡੇ ਵੱਡੇ ਭਰਾ ਗੁਰਲਾਲ ਨੇ ਇੱਕ ਮਤਲਬ ਉਹਦੇ ਮਨ 'ਚ ਸੀਗੀ ਵੀ ਸੇਵਾ ਜਿਹੜੀ ਸਾਗ ਦੀ ਨਿਭਾਈ ਜਾਵੇ ਟੂਰਨਾਮੈਂਟ ਤੇ। ਤੇ ਅੱਜ ਬਈ ਸਾਰੇ ਭਰਾ ਅਸੀਂ ਰਲ ਮਿਲ ਕੇ ਉਹ ਸੇਵਾ ਜਿਹੜੀ ਅੱਗੇ ਤੋਰਦੇ ਨਿਭਾ ਰਹੇ ਆਂ। ਤੇ ਸਰ੍ਹੋਂ ਤੋੜਨ ਆਏ ਆਂ ਬਈ। ਇਹ ਕਿਆਰਾ ਮੇਰੇ ਹਿਸਾਬ ਨਾਲ ਸਰ੍ਹੋਂ ਦਾ ਗੁਰਲਾਲ ਨੇ ਇਸੇ ਤੌਰ ਤਰੀਕੇ ਤੇ ਬੀਜਿਆ ਸੀ, ਇਸੇ ਸੋਚ ਨਾਲ ਬੀਜਿਆ ਸੀ ਵੀ ਟੂਰਨਾਮੈਂਟ ਅੱਗੇ ਕਰਾਉਣਾ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਤੇਲ ਹੋ ਜੂਗਾ ਘਰ ਨੂੰ, ਨਾਲੇ ਸਰ੍ਹੋਂ ਹੋ ਜੂਗੀ ਤੇ ਨਾਲੇ ਸਾਗ ਬਣਾਉਣਾ ਬਾਈ। ਜਦੋਂ ਆਪਾਂ ਕੋਈ ਵੱਡਾ ਪ੍ਰੋਗਰਾਮ ਆ, ਉੱਥੇ ਇਹ ਨਹੀਂ ਪਤਾ ਸੰਗਤ ਦਾ 100 ਇਕੱਠ ਹੋ ਜੇ, 1000 ਬੰਦੇ ਦਾ ਇਕੱਠ ਹੋ ਜੇ, ਉਹਦੇ ਤੇ ਇਹ ਤਾਂ ਹੈ ਨਹੀਂ ਵੀ ਕੌਲੀ ਸਾਗ ਦੀ ਬਣਾ ਕੇ ਬਹਿ ਜਾਂਗੇ ਤੇ ਹਊਆ ਵੱਡਾ ਹੋ ਜੂਗਾ। ਉਹਦਾ ਦੇਗਾ ਪੂਰਾ ਬਣਨਾ ਬਈ, ਪੰਡ ਸਾਗ ਦੀ ਲਿਜਾਣੀ ਆ। ਤੇ ਆਹ ਆਪਣੀ ਥਾਰ 'ਚ ਚੱਲੀ ਜਾਂਦੇ ਆ ਗਾਣੇ ਸਿੱਪੀ ਗਿੱਲ ਦੇ। ਤੇ ਇੱਧਰ ਗੁਰਲਾਲ ਆਪਣਾ ਭਰਾ ਤੇ ਇੱਧਰ ਸੁਖਦੀਪ ਤੇ ਇੱਧਰ ਕਿੰਦੀ। ਹਾਂਜੀ ਗੁਰਲਾਲ ਜੀ, ਥੱਲੋਂ ਵੀ ਗਿੱਲਾ ਬਾਈ ਪਾਣੀ ਵਾਲਾ, ਤੇ ਉਸੇ ਹਿਸਾਬ ਨਾਲ ਹੀ ਤੁਰਿਆ ਜਾਂਦਾ।
ਲਿੱਬੜ ਗਏ ਬੂਟ ਬਾਟ ਸਾਰੇ।
ਕੋਈ ਨਹੀਂ, ਚਲੋ ਆਪਾਂ ਉੱਥੇ ਉਹ ਕਰ ਲਾਂਗੇ।
ਧੋ ਲਾਂਗੇ।
ਹਾਂ।
ਘਰ ਦੀਆਂ ਧੋ ਲੈਣਗੀਆਂ। ਕਿਉਂ ਸਬਜ਼ੀ ਤਾਂ ਪਿੰਦੇ ਬਾਈ ਬਣਦੀ ਹੈ ਨਿੱਤ ਹੀ ਲੰਗਰ 'ਚ।
ਹਾਂ।
ਪਰ ਜਿਹੜਾ ਆਪਣੇ ਸ਼ਰਧਾ ਹੁੰਦੀ ਹੈ ਨਾ ਆਪਣੇ ਪਿੰਡ ਵਾਲਿਆਂ ਦੀ, ਉਹਨੂੰ ਸਾਰੀਆਂ ਟੀਮਾਂ, ਸਾਰੇ ਆਸੇ-ਪਾਸੇ ਦੇ ਖਿਡਾਰੀ ਮੰਨਦੇ ਆ।
ਹਾਂਜੀ।
ਜਿਹੜੀ ਕੋਈ ਵੱਖਰੀ ਚੀਜ਼ ਹੋਵੇ ਨਾ, ਹੁਣ ਸਾਗ ਤੇ ਤੂੰ ਵੇਖ ਲੈ ਬਾਈ, ਘੱਟ ਤੋਂ ਘੱਟ 12 ਕਿਲੋ ਦੇਸੀ ਘਿਓ ਲੱਗ ਜਾਂਦਾ।
12 ਕਿਲੋ।
ਤੇ ਵੇਖ ਲਾ ਆਪਾਂ ਸੁਬਹ ਦੇ ਲੱਗੇ ਆ, ਪਹਿਲਾਂ ਬਾਈ ਗੁਰਜਿੰਦਰ ਹੋਰੀਂ ਉੱਥੇ ਲਸਣ ਕੱਢੀ ਜਾਂਦੇ ਆ।
ਹਾਂ।
ਭੇਜ ਧਾਲੀਵਾਲ ਹੋਰੀਂ। ਤੇ ਇਦੂੰ ਬਾਅਦ ਇਹਨੂੰ ਟੋਕੇ 'ਚ ਕੁਤਰਿਆ ਜਾਊਗਾ।
ਆ ਨਾ ਬਰੀਕ ਆ।
ਫੇਰ ਬਾਥੂ, ਟਮਾਟਰ, ਅਦਰਕ, ਲਸਣ, ਮਿਰਚਾਂ ਸਾਰਾ।
ਇਹ ਸਾਰਾ
ਸਾਰਾ ਸਿਸਟਮ ਹੀ ਉੜਮ ਕੁੜਮ ਇਕੱਠਾ ਕਰਨਾ।
ਰਾਤ ਦੇ 12-1 ਵੱਜ ਜਾਣਗੇ।
ਵੱਜ ਜਾਣਗੇ, ਵੱਜ ਜਾਣਗੇ, ਲਾਜ਼ਮੀ ਹੈ ਤਾਂ। ਫੇਰ ਹੀ ਬਣਨਾ ਬਾਈ ਤੜਕੇ ਨੂੰ।
ਹਾਂ, ਹੱਥ ਨੂੰ ਹੱਥ ਆ ਬਾਈ, ਜੇ ਸਾਰੇ ਭਰਾ ਐ
ਹਿੰਮਤ ਨਾਲ ਲੱਗੇ ਰਹੇ।
ਹਿੰਮਤ ਮਾਰਨ ਤਾਂ ਹਾਂ ਵੀ ਕੰਮ ਸੌਖਾ ਹੋ ਜਾਂਦਾ।
ਹਾਂ, ਤੇ ਨਹੀਂ ਬਈ, ਸਾਗ ਦਾ ਕੰਮ ਵਿਆਹ ਜਿੰਨਾ ਹੋ ਜਾਂਦਾ। ਜਿੱਦੇ ਘਰੇ ਬੁੜੀਆਂ ਸਾਗ ਦਾ ਆਹਰ ਕਰ ਲੈਣ, ਓਦੇ ਉਹ ਬੋਕਰ ਬੂਕਰ ਦਾ ਤੇ ਲੀੜੇ ਕੱਪੜੇ ਧੋਣ ਵਾਲਾ ਜਿਹੜਾ ਸਿਸਟਮ ਆ, ਉਹ ਉਸ ਦਿਨ ਕਰਦੀਆਂ ਨਹੀਂ, ਕਿਉਂਕਿ ਸਾਗ ਨੂੰ ਵੀ ਟਾਈਮ ਦੇਣਾ ਪੈਂਦਾ। ਇਹ ਨਹੀਂ ਹੁੰਦੀ ਵੀ ਕੁੱਕਰ 'ਚ ਪਾਇਆ ਤੇ ਦੋ ਸੀਟੀਆਂ ਦਿੱਤੀਆਂ ਤੇ ਉਹ ਤਾਂ ਫਿਰ ਕਾਹਦਾ ਸਾਗ ਹੁੰਦਾ। ਤੇ ਜੇ ਮੰਨ ਲਓ ਵੀ ਸਾਗ ਬਣੇ ਤੇ ਖਿਡਾਰੀ ਜਿਹੜੇ ਪਲੇਅਰ ਦਰਸ਼ਕ ਆਉਣ ਤੇ ਉਂਗਲਾਂ ਚੱਟਦੇ ਨਾ ਰਹਿ ਜਾਣ, ਫੇਰ ਤਾਂ ਬਈ ਗੁਰਲਾਲ ਬਣਾਉਣ ਦਾ ਵੀ ਕੀ ਫਾਇਦਾ, ਕਿ ਨਹੀਂ?
ਹਾਂ ਬਿਲਕੁਲ ਬਾਈ, ਮੈਂ ਨਾ ਧੰਨ ਧੰਨ ਹੋ ਜਾਂਦੀ ਹੈ ਜਦੋਂ ਆਏ ਸਾਲ, ਆਪਾਂ ਪਿਛਲੇ ਸਾਲ ਵੀ ਬਣਾਇਆ ਸੀ।
ਹਾਂ।
ਤੇ ਸਾਰੇ ਵੇਲਾ ਵੀ ਧੰਨ ਧੰਨ ਹੋ ਗਈ ਸੀ।
ਆਪਾਂ ਨੂੰ ਚਾਹ ਪਾਣੀ ਪ੍ਰਸ਼ਾਦਾ ਛਕ ਕੇ ਆਏ ਆ, ਉੱਥੇ ਹਰ ਬੰਦੇ ਦੀ ਜ਼ੁਬਾਨ ਤੇ ਇਹ ਸੀ ਵੀ ਸਾਗ ਕਦੋਂ ਬਣੂਗਾ, ਸਾਗ ਕਦੋਂ ਬਣਾਓਗੇ।
ਤੇ ਥੋੜ੍ਹੀ ਜਿਹੀ ਪ੍ਰੋਗਰੈਸ ਇਹ ਆ ਗਈ, ਇਹਨਾਂ ਨੇ ਪਾਣੀ ਇੱਕ ਦੋ ਦਿਨ ਪਹਿਲਾਂ ਹੀ ਲਾਇਆ, ਕੋਈ ਹਫ਼ਤਾ ਪਹਿਲਾਂ, ਹਜੇ ਸੁੱਕਿਆ ਨਹੀਂਗਾ। ਬਾਕੀ ਸਰ੍ਹੋਂ ਵੀ ਬਾਈ ਖਿਲ ਖਿਲ ਕਰਦੀ ਆ, ਬਹੁਤ ਸੋਹਣੀ ਆ।
ਇਹ ਨਾ ਵਹਿਮ ਹੁੰਦਾ, ਕਈ ਆਪਣੇ ਤੋੜਨ ਨਹੀਂ ਦਿੰਦੇ ਪਿੰਦੇ।
ਹਾਂ।
ਪਰ ਇਹ ਜਿੰਨਾ ਸਮਾਂ ਦੀ ਕਣਕ ਹੋਈ, ਜਿੰਨੀ ਕਣਕ ਮਿੱਧੀ ਜਾਵੇ, ਕੋਈ ਪਸ਼ੂ ਵਿਚਾਰੇ ਰੋਜ਼ ਫਿਰਦੇ ਆ, ਸੂਰ ਫਿਰਦੇ ਆ, ਕੋਈ ਰੱਬ ਦਾ ਜੀ ਨੁਕਸਾਨ ਨਹੀਂ ਕਰਦਾ ਹੁੰਦਾ, ਉਹ ਸਮਾਂ ਦੀ ਵੱਧ ਹੁੰਦੀ ਆ ਅੱਗੋਂ।
ਗਾਈਆਂ ਲੋਕ ਚਰਾਉਂਦੇ ਰਹੇ ਆ।
ਹਾਂ।
ਬਹੁਤ ਘਰ ਆ, ਉਹ ਨਾ ਗਾਈਆਂ ਨਹੀਂ ਵਾਹਣਾਂ ਚੋਂ ਮੋੜਦੇ ਗੇ।
ਹਾਂ, ਹਾਂ, ਹਾਂ।
ਤੇ ਕਈ ਤਾਂ ਕਸਾਈਆਂ ਵਾਂਗੂ ਕੁੱਟਦੇ ਆ, ਤੇ ਕਈ ਬਈ ਨਹੀਂ ਯਾਰ, ਜਿਹੜਾ ਕੁਦਰਤ ਆ ਨਾ, ਉਹ ਜਿੰਨਾ ਆਪਾਂ ਉਹਨੂੰ ਦਿੰਨੇ ਆ, ਉਹ ਦੁੱਗਣਾ ਮੋੜਦੀ ਆ।
ਮੋੜਦੀ ਆ, ਮੋੜਦੀ।
ਮੋੜਦੀ ਆ, ਇਹ ਕੋਈ ਸ਼ੱਕ ਨਹੀਂ। ਹਾਂ, ਨੈਚੁਰਲ ਗੱਲਾਂ ਆ ਜਾਂਦੀਆਂ।
ਇਹ ਗੱਲ ਲੱਖ ਰੁਪਏ ਦੀ ਕਹੀ ਆ, ਟਾਈਮ ਮੇਰੀ ਜੇਬ 'ਚ ਹੀ 1200 ਆ, ਨਹੀਂ ਤਾਂ ਲੱਖ ਦੇ ਦੇਣਾ ਸੀ ਬੰਦੇ ਨੇ।
ਬਸ ਤੂੰ ਕਹਿ ਤਾ, ਉਹ ਤੇਰੀ ਨੂੰ, ਤੂੰ ਕਹਿ ਤਾ ਤੇ ਬਸ ਉਹ ਦਿੱਤਿਆਂ ਬਰੋਬਰ ਹੀ ਆ, ਕਿਉਂਕਿ ਵੀਡੀਓ ਚੱਲੀ ਜਾਂਦੀ ਨੇ, ਘਰ ਘਰ ਜਾਣਾ ਬਹੁਤ ਵੱਡੀ ਗੱਲ ਆ, ਇੱਕ ਗੱਲ ਕਹਿ ਦੇਣੀ। ਅੱਜ ਦੇ ਟਾਈਮ 'ਚ ਤਾਂ ਸੁੱਖਾ ਸਿਆਂ ਕੋਈ ਰੁਪਈਆ ਨਹੀਂ ਦਿੰਦਾ, ਚਵਾਨੀ ਨਹੀਂ ਦਿੰਦਾ ਕਿਸੇ ਦੇ, ਜਾ ਵੜਾ ਕਹਿੰਦੇ ਨਾ ਬਈ, ਤੈਨੂੰ ਪਤਾ ਮਾਹੌਲ ਦਾ। ਵੇਖੋ ਇਹਨਾਂ ਦੇ ਕੰਮ, ਵੇਖੋ, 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 ਬਚੋ, ਬਚੋ।
ਓ ਯਾਰ ਛੱਡ, ਸਾਡੇ ਘਰੇ ਸਾਰਾ ਕੁਝ ਖੜਾ, ਉੱਥੇ ਹੀ।
ਓ ਬਾਥੂ ਦਾ ਤੋੜ ਲੋ।
ਓਏ ਮੇਥੀ ਤਾਂ ਵੱਢੋ ਲਿਆ ਕੁਛ।
ਦਾਤਰੀ ਨਹੀਂ ਲਿਆਂਦੀ?
ਚਾਬੀ ਰਾਤ ਇੱਥੇ।
ਮਾਰ ਕੇ ਡਲਾ।
ਕਾਹਦੇ ਮਾਰ? ਊਂ ਖਿੱਚ ਲਾ ਕੇ ਕਿੰਦੀ ਯਾਰ ਜੜੋਂ ਹੀ।
ਕੀ ਆ ਯਾਰ ਮੇਥਰੇ? ਆਪਣੇ ਵਾਧੂ ਪਿੰਦੇ, ਇੰਨੇ ਦਾ ਮੇਥਰੇ ਖੜੇ ਆ।
ਮੇਥੀ ਹੈ ਇਹ ਬਾਈ।
ਹਾਂ।
ਖੜੇ ਆਪਣੇ ਘਰੇ?
ਸਾਰਾ ਕੁਛ ਆ।
ਉਹ ਬਈ ਦਾਤਰੀ।
ਹਾਂ, ਚੱਕੀ, ਖੜ ਜਾ।
ਹਾਂ, ਜੋ ਨਹੀਂ।
ਤੋੜ ਲਾ ਕਲਾ, ਪਾਲਕ ਵੱਢ ਲਾ ਪਿੰਦੀ।
ਪਾਲਕ ਵੱਢ ਲੈਣ ਕੱਲਾ।
ਹਾਂ, ਨਾ ਛੇੜ।
ਤੂੰ ਪਾਲਕ ਵੱਢ।
ਇਹ ਨਾ ਛੇੜ। ਪਾਲਕ ਇੱਕ ਵੱਢ ਵੱਢ ਦੇ, ਫੁੱਟ ਆਊ।
ਆਪਣੇ ਘਰੇ ਮੇਥਰੇ ਆ ਕਿ ਮੇਥੀ ਆ?
ਸਾਰਾ ਕੁਛ ਆ।
ਸਾਰਾ ਕੁਝ ਨੇ ਕਹਿ ਤਾ।
ਲਓ ਜੀ, ਇੱਧਰ ਹੁਣ ਮੇਥਰਿਆਂ ਦੀ ਤਿਆਰੀ ਤੇ ਪਾਲਕ ਵੱਢਣਾ ਤੇ ਪਾਉਣਾ ਕਾਹ ਚ ਆ ਪਾਲਕ?
ਪਿੱਟੀ ਉਹਦੇ ਹੋਰ।
ਕੋਟ ਲਾ ਲਾ।
ਓਏ, ਗੱਲ ਸੁਣ ਲਾ, ਇਧਰੋਂ ਵੱਡਾ ਵੱਢ ਪੁੱਤ।
ਸੰਦ ਨਹੀਂ ਆਪਾਂ ਯਾਰ ਉਹਨੇ ਲੈਂਦੇ।
ਥੱਲਿਓਂ ਨਾ ਵੱਢ ਦੀਂ ਬਾਹਲਾ, ਫੁੱਟਣਾ ਨਹੀਂਗਾ।
ਲਿਜਾਣਾ ਕਾਹਦੇ ਚ ਆ ਤੇ ਪਾਉਣਾ ਕਾਹਦੇ ਚ ਆ ਤੇ ਵੱਢਣਾ ਕਾਹਦੇ ਚ ਆ, ਉਹ ਸਾਰਾ ਸਿਸਟਮ ਮੈਨੂੰ ਤਾਂ ਲੱਗਦਾ ਮਹਾਰਾਜ ਹੀ ਪੂਰਾ ਕਰਦਾ, ਸਾਡੇ ਕੋਲੇ ਕੁਛ ਵੀ ਨਹੀਂਗਾ। ਹੈਂ?
ਓਏ।
ਉਹ ਗੱਟਾ ਜਿਹਾ ਲਾ ਲਿਆ ਕੇ ਗੱਲ ਯਾਰ। ਓਏ।
ਓਏ ਆ ਵੇਖ, ਬਲੌਗਰ ਸਾਹਿਬ ਵੇਖੋ।
ਆ ਵੇਖੋ ਕੰਮ।
ਓਏ।
ਹਾਂ। ਭੈਣ ਚੋਦਾ।
ਓਏ ਆ ਕਾਗਜ਼ ਵਧਿਆ ਪਿਆ, ਇੱਥੋਂ ਪਾੜਾਂਗੇ, ਇਹਦੇ ਚ ਬੰਨ੍ਹਾਂਗੇ, ਸਾਫ਼ ਕਾਗਜ਼ ਆ। ਦਿਮਾਗ ਤੋਂ ਕੰਮ।
ਉਹ ਵੇ ਗੱਟਾ।
ਗੱਟਾ ਬੇਕਾਰ ਆ। ਉਹ ਗੰਦਾ ਗੱਟਾ ਇਹ ਪਾਟਿਆ।
ਆ ਵੱਢ ਲੋ ਯਾਰ, ਚੱਲ ਬਾਬਾ ਯਾਰ।
ਆ ਲਫਾਫਾ ਇਹ ਚੱਕੋ ਆ ਯਾਰ। ਨਹੀਂ,
ਆ ਵੱਢ ਲੋ ਮੰਮੀ ਦਾ।
ਸੰਗਤ ਜੀ, ਟਿੰਡੋ ਆ ਦੇ ਥੱਲੇ।
ਟਿੰਡੇ ਆਇਆ ਕਰੀ, ਅੱਜ ਤੈਨੂੰ ਸਬਜ਼ੀ ਘਰੋਂ ਤੋੜ ਕੇ ਦੇਣੀ ਆ, ਟਿੰਡੋ।
ਗਿਣਤੀ ਦਾ ਡੂਢ ਬੂਟਾ ਪਰ।
ਘਰੋਂ ਟਿੰਡੋ ਲੈ ਜੀਂ, ਨਾਲੇ ਤਾਂ ਮੂਲੀਆਂ, ਗਾਜਰਾਂ, ਸਾਰਾ ਕੁਝ ਆਪਣੇ। ਤੇ ਗੋਭੀ ਹੋਈ ਖੜੀ ਆ, ਗੋਭੀ ਲੈ ਜੀਂ ਭਲਾਂ ਦੀ।
ਇਹ ਜਿਹੜਾ ਤੁਸੀਂ ਹਸ਼ਰ ਫਿਲਮ 'ਚ ਵੇਖਿਆ, ਇਹ ਉਹ ਚੁਬਾਰਾ ਜਿੱਥੇ ਬੱਬੂ ਮਾਨ ਆ ਕੇ ਰਾਤ ਨੂੰ ਰੁਕਦਾ। ਤੇ ਆਹ ਪੌੜੀਆਂ ਵੇਖ ਲਓ ਬਈ, ਮੌਜੂਦਾ ਹਾਲਾਤ 'ਚ ਉਵੇਂ ਹੀ ਖੜੀਆਂ ਅਜੇ ਵੀ ਗਾਡਰਾਂ ਦੀਆਂ। ਤੇ ਇਹ ਬਈ ਫਿੱਟ ਨਹੀਂ ਆ, ਤੁਹਾਨੂੰ ਮੈਂ ਦੱਸ ਦਿੰਦਾ, ਵਿੱਚ ਉਵੇਂ ਹੀ ਪਈਆਂ। ਤੇ ਇਹ ਉਹੀ ਚੁਬਾਰਾ ਬਾਈ, ਸੇਮ ਹੀ ਸੇਮ ਹੀ ਲੋਕੇਸ਼ਨ ਆ। ਉਹ ਨਹਿਰੇ ਨਹਿਰ ਬੱਬੂ ਮਾਨ ਆਉਂਦਾ ਉਧਰੋਂ, ਆਪਦੇ ਮੋਟੇ ਜਿਹੇ ਭਰਾ ਨਾਲ ਆਉਂਦਾ ਹੁੰਦਾ, ਐਂ ਨੂੰ ਐਂ ਗੱਡੀ ਠੱਲਦਾ ਉਹ, ਤੇ ਐਂ ਸੁੱਖੇ ਵਾਂਗੂ ਕੇਰਾਂ ਖੜ ਕੇ ਐਂ ਵੇਂਹਦਾ ਤਾਂਹ ਨੂੰ ਵੀ ਮੇਰਾ ਉਹੀ ਸਾਰਾ ਕਮਰਾ ਕੁਮਰਾ ਆਪਦਾ। ਉਹ ਸ਼ਹਿਰ 'ਚ ਜਾ ਵੜਦਾ ਹੁੰਦਾ ਚੰਡੀਗੜ੍ਹ ਪੜ੍ਹਨ, ਉਦੋਂ ਬਾਅਦ ਜਦੋਂ ਆਉਂਦਾ ਖੜੀ ਥਾਰ ਝੋਟਾ। ਤੇ ਇਹ ਨਾ ਜਿਹੜਾ ਪਲੇਅਰਾਂ ਦਾ ਕੰਮ ਹੁੰਦਾ ਤੇ ਜਾਂ ਸਾਡੇ ਵਰਗੇ ਬੰਦਿਆਂ ਦਾ ਕੰਮ ਹੁੰਦਾ, ਉਹ ਐਂ ਹੁੰਦਾ ਵੀ ਹੁਣ ਜੇ ਮੰਨ ਲੈ ਇਹਨੂੰ ਵਿੱਚ ਧਰਦੇ ਆ ਤੇ ਬਹਿਣ ਨੂੰ ਜਗ੍ਹਾ ਨਹੀਂ ਰਹਿੰਦੀ, ਤੇ ਜੇ ਇਹਨੂੰ ਛੱਤ ਤੇ ਧਰਿਆ ਤੇ ਲੋਕ ਆਖਣਗੇ ਡੱਕੇ ਆ। ਤੇ ਸਿਸਟਮ ਇਹ ਐਂ ਹੀ ਬਣਾਉਣਾ ਪੈਂਦਾ ਹੁੰਦਾ ਜਦੋਂ ਕਿਸੇ ਮੰਨ ਲਓ ਆਪਾਂ ਅੰਤਰ ਧਿਆਨ ਹੋ ਕੇ ਕੰਮ ਕਰਦੇ ਆ ਨਾ, ਪ੍ਰਮਾਤਮਾ ਨਾਲ ਲੈ ਲੈ ਕੇ।
ਤੂੰ ਉੱਪਰੋਂ ਵੱਢ।
ਓਏ ਪੰਜ ਕਮਲਿਆ।
ਮੇਥੀ ਪੈਂਦੀ ਆ ਯਾਰ।
ਉਹ ਆਪਾਂ ਘਰੇ ਖੜਿਆ ਸਾਰਾ ਕੁਛ ਉੱਥੋਂ।
ਉਹ ਵੀ ਪਾ ਲਾਂਗੇ ਸੁੱਖਾ, ਟੈਨਸ਼ਨ ਨਾ ਲੈ, ਘਰੇ ਤੁਸੀਂ ਆਪ ਵੀ ਧਰਨੀ ਹੋਊਗੀ ਕਿਤੇ ਨਾ ਕਿਤੇ।
ਸਾਡੇ 4 ਕਨਾਲਾਂ ਬੀਜੀ ਖੜੀ ਐ ਤਿੰਨਾਂ ਘਰਾਂ ਦੀ।
ਕਿੱਥੇ?
ਆਪਣੇ ਪਿੱਛੇ 2 ਕਿੱਲੇ ਵਲਿਆ ਜੱਟਾਂ ਨੇ ਘਰ ਪਾਉਣ ਨੂੰ।
ਕਿਹਨੇ?
ਅਸੀਂ, ਹੋਰ ਕਿਹਨੇ?
ਤੇ ਪਾਏ ਤਾਂ ਪਏ ਆ ਘਰ।
ਤੇ ਮਗਰ ਵਿਹਲੇ ਹੀ ਆ ਸਾਡੇ।
ਉਹ ਤਾਂ ਵਿਹਲਾ ਹੀ ਆ।
ਹਾਂ।
ਉਹ ਸਬਜ਼ੀ ਲੈਤੀ?
ਦੋ ਸਾਰੇ ਸਬਜ਼ੀ ਲੱਗੀ ਆ।
ਉਹ ਗਾਂਹ ਕਰ ਲਾ ਖਾਂ, ਉਹਨੂੰ ਹੀ ਫੜਾ ਦੇ ਖਾਂ, ਆਪੇ ਪਾਈ ਚੱਲੂਗਾ।
ਗੱਲ ਸੁਣ, 2-2 ਕਨਾਲਾਂ ਸਾਰਿਆਂ ਨੇ ਲਾਈ ਆ ਸਬਜ਼ੀ।
ਠੀਕ, ਚੰਗੀ ਗੱਲ ਆ ਬਈ।
ਠੀਕ ਹੈ ਨਾ, ਆਰਗੈਨਿਕ ਉਹ ਖਵਾਵਾਂਗੇ ਸਾਰਿਆਂ ਨੂੰ ਆਪਾਂ, ਬਿਨਾਂ ਰੇਹਾਂ ਸਪਰੇਆਂ ਵਾਲੀ।
ਰੇਹ ਪਾ ਕੇ ਖਵਾਉਣੀ ਸਾਰਿਆਂ ਨੂੰ ਬਿਨਾਂ ਰੇਹ
ਤੇ ਵਾਲੀ। ਮੁੱਠੀ ਉਹ ਚ ਹੀ ਸੁੱਟ ਦਾਂਗੇ ਸਾਗ ਚ।
ਪਹਿਲਾਂ ਰੇਹ ਬਾਰੇ ਦੱਸ। ਲੈ, ਇੱਧਰਲੇ ਪਾਸੇ ਹੋ ਕੇ ਰੇਹ ਬਾਰੇ ਦੱਸ, ਫਿਰ ਚੱਲਾਂਗੇ ਆਪਾਂ ਰੇਹ ਬਾਰੇ ਦੱਸ।
ਉਹ ਕੱਲਾ ਅੱਡ ਘਰੇ ਜਾ ਕੇ ਵਲੌਗ, ਘਰੇ ਆ ਕੇ।
ਘਰੇ। ਚਲੋ ਹੁਣ ਕੇਰਾਂ ਅਸੀਂ ਰੋਕਦੇ ਆਂ ਤੇ ਵੈਸੇ ਤਾਂ ਤੁਹਾਨੂੰ ਮੈਂ ਬਹਿੰਦੇ ਚੜ੍ਹਦੇ ਵਿਖਾਊਂਗਾ ਅਸੀਂ ਕਿਵੇਂ ਬਹਿੰਦੇ ਆਂ ਥਾਰ ਤੇ। ਜੀ, ਸੇਵਾ ਦੇ ਨਾਲ ਨਾਲ ਤੁਹਾਨੂੰ ਅੱਜ ਥਾਰ ਦਾ ਵੀ ਵਿਊ ਦਿੰਨੇ ਆ। ਬੜੀ ਕਿੰਦੀ ਦੀ ਸ਼ਕਲ ਵੇਖ ਲਓ।
ਦੇਖ ਲਈ।
ਤੇ ਸਾਨੂੰ ਤਾਂ ਬਹੁਤ ਖੁਸ਼ੀ ਹੈ ਵੀ ਭਰਾ ਨੇ ਐਡੀ ਵੱਡੀ ਗੱਡੀ ਲਈ, ਤੇ ਐਡੀ ਵੱਡੀ ਗੱਡੀ ਲੈਣ ਦਾ ਕਾਰਨ ਇਹ ਵੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਨੂੰ ਵੀ ਬਹਿਣ ਦਾ ਮੌਕਾ ਮਿਲ ਗਿਆ, ਨਹੀਂ ਕਿਹਨੂੰ ਬਹਾਉਣਾ ਸੀ ਸਾਨੂੰ ਗਰੀਬਾਂ ਨੂੰ।
ਸਹੀ ਗੱਲ ਆ ਪਿੰਦਰ।
ਸਹੀ ਗੱਲ ਹੈ ਨਾ ਬਾਈ?
ਸਹੀ, ਆਪਾਂ ਛੋਟੇ ਜ਼ਿਮੀਂਦਾਰਾਂ ਨੂੰ ਥੋੜੇ
ਆਪਾਂ ਨਾ ਹੀ ਆਪਣਾ ਯਾਰ ਸੁੱਖੇ ਕਦੇ ਆਪਣਾ ਇੰਟਰਸਟ ਵੀ ਨਹੀਂ ਵੀ ਹਾਂ ਜਿਪਸੀ ਗਾਲੀ ਚੱਲਣ ਦੇ, ਐਵੇਂ ਕਿਸੇ ਨਾਲ ਧੱਕੇ ਨਾਲ ਹੀ ਚੜ੍ਹੇ ਫਿਰ ਗਏ।
ਪਰਮਾਤਮਾ ਸਾਰਾ ਕੁਝ ਦੇਊਗਾ, ਹੌਸਲਾ ਰੱਖਣ ਦੀ ਲੋੜ ਹੁੰਦੀ ਹੈ ਇਕੱਲੀ। ਕੀ ਕਹਿੰਦੇ ਹੁੰਦੇ ਆ ਉਹਨੂੰ? ਚਲੋ ਜੀ, ਹਾਂ, ਸਬਰ ਦੀ ਲੋੜ ਹੁੰਦੀ, ਸਬਰ ਸਭ ਤੋਂ ਵੱਡੀ ਚੀਜ਼ ਸਬਰ ਆ।
ਸਬਰ ਸੰਤੋਖ ਚਾਹੀਦਾ।
ਤੇ ਸਾਡਾ ਬੱਬੂ ਮਾਨ ਹੀ ਫੇਵਰੇਟ ਆ ਬਾਈ ਸਾਰੀ ਕੌਣੀ ਦਾ। ਤੇ ਮੈਂ ਗਰਲਾਲ ਭਰਾ ਨੂੰ ਆਹਣਾ ਵੀ ਇੱਕ ਇਹ ਵੀ ਆਰ ਕਰਕੇ ਆਪਾਂ ਲਵਾਈਏ ਕਿਸੇ ਨਾ ਕਿਸੇ ਹਿਸਾਬ ਨਾਲ।
ਯਾਰ ਖਾੜਾ ਲਵਾ ਅਗਲੇ ਮੈਚ ਤੇ।
ਅਗਲੇ ਟੂਰਨਾਮੈਂਟ
ਬੱਬੂ ਮਾਨ ਤਾਂ ਕੱਲ ਅਨਾਉਂਸ ਕਰਤਾ ਸੁਖਦੀਪ ਨੇ, ਅਗਲੇ ਕ੍ਰਿਕਟ ਦੇ ਟੂਰਨਾਮੈਂਟ ਤੇ ਬੱਬੂ ਮਾਨ ਆਊਗਾ।
ਬਸ ਸਹੀ ਆ। ਤੇ ਸਾਰੀ ਪ੍ਰਮੋਸ਼ਨ ਮੈਂ ਕਰੂੰਗਾ ਜਿੰਨੀ ਵੀ ਹੋਊਗੀ ਬਾਈ। ਮੈਂ ਤੁਹਾਨੂੰ ਦੱਸਾਂ ਵੀ ਜਾਂ ਤਾਂ ਜਾਣਾ ਪਊਗਾ ਬਠਿੰਡੇ ਰੋਡ ਤੇ ਆਪਾਂ ਨੂੰ।
ਕੌਣੀ ਚ, ਕੌਣੀ ਚ।
ਨਹੀਂ ਨਹੀਂ, ਗੇਅਰ ਪਾਉਣ ਵਾਸਤੇ।
ਇਹ ਤਾਂ ਆਪੇ ਲੈਂਦੀ ਆ।
ਅੱਛਾ ਹੈ, ਆਪੇ ਲੈ ਲਿਆ।
ਆਹ।
ਐ ਇਹ ਚੱਲ ਹੈ, ਇਹ ਤਾਂ ਰੱਬੀ ਨਾ ਤੇਰੀ ਭੈਣ ਨੂੰ, ਹੌਲੀ ਹੌਲੀ ਹੌਲੀ। ਇਹ ਯਾਰ ਬੈਲੈਂਸ ਬਹੁਤ ਚੱਕਦੀ ਨਹੀਂ, ਗੱਲ ਇਹ ਹੈਗਾ ਨਾ।
ਬੰਦੇ ਬਹੁਤ ਟਿਕ ਕੇ ਚੱਲਦੀ ਆ ਬਈ।
ਬੜੀ ਤੇਜ਼ ਜਾਂਦੀ ਹੈ ਬਈ, ਅੱਖ ਦਾ ਝਪਕਾ ਮਾਰਨ ਨਹੀਂ ਦਿੰਦੀ ਹੋਣੀ, ਹਨਾ?
ਹਾਂ।
ਆਸ਼ਾ ਪਾਰਟੀ। ਆਹ ਤੇ ਨਹਿਰੇ ਨਹਿਰ ਹੋ ਗਿਆ, ਇਹਨੂੰ ਤਾਂ ਪੈਂਦੀ ਹੀ ਨਹੀਂ ਜਾਂਦੀਆਂ। ਭੁੱਲ ਹੀ ਜਾ ਨਿਕਲਣ ਲੱਗੇ ਨਾ। ਓਏ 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 ਓਏ। ਕੀ ਹਿੰਮਤ ਨਾ। ਹਾਂ, ਉਹ ਤਾਂ ਵੀ ਸਾਗ ਆ ਆਪਣਾ ਬੱਲਿਆ।
ਹਾਂ।
ਆ ਗਿਆ, ਆ ਗਿਆ। ਤੇਜ਼ ਬਾਹਲੀ ਆ, ਮੋਬਾਈਲ ਜਿਹਾ ਹੋ ਜਾਊਗਾ। ਕੁਤਰਨਾ ਹੀ ਆ ਆਪਾਂ ਤਾਂ, ਸਿੱਧਾ ਹੀ ਗੱਲ। ਇੱਥੇ ਆਊਗਾ ਨਜ਼ਾਰਾ। ਅਜੇ ਨਗਰ ਕੀਰਤਨ ਵੀ ਆ ਪਿੰਡ।
ਜੱਟ ਵਿਗੜਿਆ ਹੋਇਆ ਮੈਂ।
ਆਹ ਮੰਨ ਲਾ ਵੀ ਰੇਸ ਤੇ ਪੈਰ ਚੱਕ ਤਾਂ ਹੌਲੀ ਹੋ ਗਈ ਹੈ, ਹੁਣ ਰੇਸ ਤੇ ਪੈਰ ਰੱਖੀ ਜਾਏਗਾ, ਆਪੇ ਗੇਅਰ ਲਈ ਜਾਊਗੀ। ਆਹ ਬਾਹਲਾ ਵਧੀਆ ਜੁਗਾੜ ਹੈ, ਮੈਨੂੰ ਬਹੁਤ ਪਸੰਦ ਹੈ। ਸਹੀ ਗੱਲ ਹੈ ਯਾਰ, ਸਕੂਟਰੀ ਤੇ ਤਾਂ ਚੱਲ ਮੰਨਿਆ ਗੇਅਰ ਹੀ ਨਹੀਂ ਹੁੰਦਾ, ਟੈਕਨੋਲੋਜੀ ਵੇਖ ਕਿੰਨੀ ਤਗੜੀ ਆ, ਹੈਂ।
ਮੁਕਤਸਰ ਗੱਡੀ ਹੈ ਨਹੀਂ ਨਾ ਕੌਣੀ ਚ ਇਹੋ ਜਿਹੀ।
ਸਾਰੇ ਪਾਕਿਸਤਾਨ 'ਚ ਹੀ ਨਹੀਂ ਜਾਏ ਨਾ ਕੌਣੀ ਦੀ ਗੱਲ ਆ। ਉਹ ਕਹਿੰਦੇ ਨੇ ਉਹ CT 100 ਜਿਹੀ ਲਈ ਫਿਰਦੇ ਆ ਉਹ। ਆਹ ਨਹੀਂ ਚੱਲਦਾ ਸਪੀਕਰ, ਸਪੀਕਰ ਇੱਥੇ ਹੀ ਚੱਲਦਾ ਸਾਰਾ ਹੀ।
ਬੰਦ ਕੀਤਾ ਇਹਦਾ, ਡਰਾਈਵਰ ਡਿਸਟਰਬ ਹੁੰਦਾ।
ਅੱਛਾ, ਐਂ ਹੋ ਜਾਂਦਾ।
ਆਹ ਤਿੰਨ ਫੀਚਰ, ਇੱਕ ਫੀਚਰਾਂ ਦੀ ਬਣਾਵਾਂਗੇ।
ਹਾਂ, ਉਹ ਆਪਾਂ ਅੱਡ ਵਿਊ ਕਰਾ।
ਹਾਂ, ਸਾਰੇ ਸਮਝਾਵਾਂਗੇ ਡਿਟੇਲ।
ਫੁੱਲ ਸਮਝਾਉਣੀ ਜ਼ੋਰ ਲਾ।
ਇਹ ਜ਼ੋਰ ਕੀ, ਇੰਨਾ ਕੰਪਨੀ ਚੋਂ ਅਜੇ ਇੱਕ ਬੰਦਾ ਉਹ ਨਹੀਂ ਸਮਝਾ ਸਕਦਾ ਜਿੰਨਾ ਆਪਾਂ ਦੇ ਦਾਂਗੇ ਵਿਊ ਦਾ।
ਬਸ ਸਹੀ ਹੈ।
ਵੀ ਕਿਹੜਾ ਫੀਚਰ ਆ ਦੇਗਾ।
ਤੂੰ ਕਿੱਧਰ ਹੱਥ ਲਾਉਣਾ ਵਿੱਚ?
ਆਹ ਸਾਊਂਡ ਆ ਗਿਆ। ਕਿੱਥੇ ਕਰਨਾ ਸੀਟਾਂ ਤੇ, ਕਿਹੜੀਆਂ ਤੇ ਕਰਨਾ ਸਾਊਂਡ?
ਉਹ ਮਗਰਲੀਆਂ ਸੀਟਾਂ ਕਿਉਂ ਮੂਹਰਲੀਆਂ ਹੈਂ? ਮੂਹਰੇ ਵੀ ਹੈਗਾ ਸਪੀਕਰ?
ਹਾਂ। ਆ ਵੇ।
ਹਾਂ। ਚੱਲ ਰੋਕਦੇ ਆ ਕਿਹੜਾ ਦਾਤਰ ਵੀ ਆ ਸਕਦਾ ਧੌਣ ਚ ਉੱਤੋਂ। ਫੇਰ ਕਰਾਂਗੇ।
ਕੋਈ।
ਹੈ ਨਹੀਂ? ਹਾਰਨ ਕਾਹਦੇ ਵਾਸਤੇ ਆ?
ਹਾਰਨ ਮਾਰ।
ਲੈ ਵੀ ਹਵੇਲੀ ਦਾ ਗੇਟ ਆ ਗਿਆ।
ਤੇ ਲਾ ਦੇ ਬੰਪਰ ਨਾਲ।
ਹਵੇਲੀ ਵੀ ਵਿਖਾ ਦਿਆਂ ਸੁੱਖੇ ਦੀ। ਲਓ ਜੀ ਸੱਜਣੋ ਮਿੱਤਰੋ, ਸਾਗ ਦੀ ਆ ਰਹੀ ਹੈ ਪਿਆਰੀ ਪਿਆਰੀ ਮਹਿਕ। ਇਹਦੇ ਵਿੱਚ ਲਸਣ ਤੇ ਆਪਣਾ ਮਿਰਚਾਂ ਮੁਰਚਾਂ ਦੇ ਸਿਸਟਮ ਪਾ ਤਾ ਤੇ ਬਈ ਭੁੰਨਿਆ ਬਹੁਤ ਆ।
ਸਾਰੇ ਭਰਾਵਾਂ ਨੇ ਬਹੁਤ ਡਿਊਟੀ ਦਿੱਤੀ। ਕੋਈ ਵੀ ਸਾਂਝਾ ਕੰਮ ਆ, ਜਦੋਂ ਉਹਨੂੰ ਲੈ ਕੇ ਜਾਣਾ ਮੁਕਾਮ ਤੇ, ਤੇ ਬਈ ਐਈਂ ਡਿਊਟੀ ਦੇਣੀ ਪੈਂਦੀ ਆ। ਤੇ ਹੁਣ ਬਈ ਚੀਰੀ ਜਾਂਦੇ ਆ ਤੜਕਾ, ਟਮਾਟਰ ਹੈ। ਜਗਸੀਰ, ਕੰਮੂ, ਗੁਰਲਾਲ, ਬਲਕਰਨੇ। ਤੇ ਜਿਵੇਂ ਜਿਵੇਂ ਸਾਗ ਹੋਰੀਂ ਬਣੀ ਜਾਂਦੇ ਆ ਤੇ ਉਵੇਂ ਉਵੇਂ ਟੂਰਨਾਮੈਂਟ ਵੀ ਆਪਦੇ ਬਈ ਪੜਾਅ ਵੱਲ ਤੇ ਮੈਚ ਵੀ ਉੱਧਰ ਜ਼ੋਰ ਸ਼ੋਰ ਤੇ ਚੱਲੀ ਜਾਂਦਾ ਮਲੂਕੇ ਦਾ ਤੇ ਸਮਾਗ ਭਾਈ ਦਾ। ਤੇ ਹੋਰ ਗੁਰਲਾਲ ਜੀ, ਕੋਈ ਅਪਡੇਟ ਗੱਲ ਸੁਣਾਓ ਕੋਈ।
ਠੀਕ ਆ ਬਾਈ, ਅੱਜ ਬਹੁਤ ਖੁਸ਼ੀ ਮਨਾਈ ਆ।
ਚੰਗੀ ਹਿੰਮਤ ਮਾਰ ਲਈ। ਵੈਸੇ ਹਿੰਮਤ ਤੇ ਇਹੀ ਹੁੰਦੀ ਆ ਵੀ ਲੈ ਆਈਏ ਤੇ ਚੀਜ਼ ਆ ਜੇ ਘਰੇ। ਹਾਂ, ਉਦੋਂ ਬਾਅਦ ਤਾਂ ਬਣੀ ਜਾਂਦੀ ਹੌਲੀ ਹੌਲੀ। ਹਾਂ।
ਇੱਕ ਵਾਰੀ ਆਹਰ ਦੀ ਲੋੜ ਹੁੰਦੀ ਆ।
ਆਹਰ ਦੀ ਲੋੜ ਹੁੰਦੀ ਆ।
ਆਪੇ ਪ੍ਰਮਾਤਮਾ ਕਰੇ।
ਸਾਰੇ ਭਰਾਵਾਂ ਨੇ ਰਲ ਮਿਲ ਕੇ ਆਹਰ ਕੀਤਾ।
ਤੜਕੇ ਮੈਨੂੰ ਗੁਰਲਾਲ ਨੇ ਫੋਨ ਕੀਤਾ, ਕਹਿੰਦਾ ਖੁਦ ਮੌਤ ਲੈਣ ਆਉਂਦਾ ਤੈਨੂੰ। ਮੈਂ ਉਡੀਕੀ ਗਿਆ ਬਾਹਰ ਚ ਖੜ੍ਹਾ, ਮੈਂ ਕਿਹਾ ਹੁਣ, ਮੈਂ ਕਿਹਾ ਇਹ ਤਾਂ ਮਿੰਟ 'ਚ ਹੀ ਆ ਜਾਊਗਾ। ਫੇਰ ਅਸੀਂ ਵਰਕਸ਼ਾਪ ਤੇ ਆ ਗਏ ਤੇ ਖੁਦ ਮੌਤ ਸਾਨੂੰ ਟੱਕਰਿਆ ਇੱਥੇ ਤੰਬੂ ਸਾਹਿਬ ਗੁਰਦੁਆਰੇ ਕੋਲੇ। ਆਂਹਦਾ ਮੈਨੂੰ ਚਾਹ ਨਹੀਂ ਪੀਣ ਦਿੱਤੀ, ਆਂਹਦਾ ਉਹਨੇ ਆਖਿਆ, ਮੈਂ ਆਂਹਦਾ ਕਿ ਤੂੰ ਜਾ, ਜਾ।
ਚਾਹ ਤੇਰੀ ਵਿੱਚੇ ਆ।
ਤੇ
ਕਿੰਨੀ ਅਦਰਕ ਹੈਗਾ ਹੋਰ?
ਕੀ ਚੀਜ਼ ਬਈ? ਅਦਰਕ ਤਾਂ ਆਹੀ ਚੀਰ ਲਓ ਬਈ, ਇੰਨਾ ਹੀ ਬਹੁਤ ਆ। ਬਸ ਆਹ ਹੈਗਾ ਥੋੜ੍ਹਾ ਬਹੁਤਾ ਪਾ ਲਓ। ਅਦਰਕ ਤਾਂ ਵੈਸੇ ਬਹੁਤ ਆ, ਵੈਸੇ ਤਾਂ ਚੰਗੀ ਚੀਜ਼ ਹੀ ਹੁੰਦੀ ਠੰਡ 'ਚ। ਮਸਾਲੇ ਨਾਲ ਹੀ ਸਾਗ ਹੁੰਦਾ।
ਤੜਕੇ ਨਾਲ, ਹਾਂ।
ਹਾਂ।
ਸਹੀ ਆ।
ਹਾਂ, ਤੜਕੇ ਨਾਲ। ਤੇ ਜਿਵੇਂ ਜਿਵੇਂ ਤੜਕਾ ਇਹਨੂੰ ਲੱਗੀ ਜਾਊਗਾ ਤੇ ਉਵੇਂ ਉਵੇਂ ਬਣੀ ਜਾਊਗਾ। ਵੈਸੇ ਇਹ ਜਿਹੜਾ ਸਾਗ ਆ ਬਾਈ, ਇਹ ਤੁਹਾਨੂੰ ਮੈਂ ਦੱਸ ਦਿੰਦਾ, 3 ਦਿਨ ਟੂਰਨਾਮੈਂਟ ਤੇ ਚਲਾਉਣਾ ਤੇ ਜਿਹੜਾ ਉਦੋਂ ਬਾਅਦ ਵਧ ਗਿਆ, ਉਹ ਅਸੀਂ ਮਾਘੀ ਦੇ ਮੇਲੇ ਤੇ ਟਰਾਲੀ ਭਰ ਕੇ ਲੈ ਜਾਣਾ। ਤੇ ਇੰਨਾ ਭਰਪੂਰ ਮਾਤਰਾ ਸਾਨੂੰ ਨਾ ਮੰਨ ਕੇ ਚੱਲ ਕੁਆਂਟਿਟੀ ਜ਼ਿਆਦਾ ਰੱਖਣੀ ਪਈ। ਉਹ ਵੀ ਰੱਖਣੀ ਕੀ ਪਈ, ਪਰਮਾਤਮਾ ਨੇ ਬਸ ਹਿੰਮਤ ਦਿੱਤੀ ਤੇ ਤੋੜੀ ਗਏ। ਸਤਿ ਸ੍ਰੀ ਅਕਾਲ ਜੀ। ਯਾਰਾਂ ਦੀ ਯਾਰੀ ਦੇ ਕਿੱਸੇ ਹੀ ਕਮਾਲ ਨੇ। ਤੇ ਜਿਹੜੇ ਯਾਰ ਦੋਸਤ ਹੁੰਦੇ ਆ ਨਾ, ਇਹ ਰੱਬ ਵਰਗੇ ਹੁੰਦੇ ਆ ਬਈ, ਮਾਣ ਤਾਣ ਕਿਤੇ ਰੱਖਣ ਦੀ ਲੋੜ ਪੈ ਜੇ। ਗੁਰੀ ਬਾਈ, ਕੀ ਹਾਲ ਆ? ਚਾਹ ਤਾਂ ਸਮਾਪਤ ਆ ਬਾਈ।
ਸਮਾਪਤ ਹੋ ਗਈ?
ਹਾਂ।
ਠੀਕ ਆ।
ਬਾਕੀ ਵੇਖ ਲਓ ਖੜਕਾ ਕੇ ਮਾੜਾ ਮੋਟਾ ਕਿਤੇ ਪਈ ਹੋਵੇ ਤਾਂ। ਵੇਖ ਦੇਨਾ। ਇਹ ਗੁਰੀ ਆ ਮੁੰਡਾ ਬਾਈ ਦੋਦੇ ਤੋਂ, ਇਹਦਾ ਆਪਣਾ ਸੌਂਗ ਆਇਆ ਤੇ ਲਾ ਵੀ ਹੀਰੇ ਦੇ ਨਾਲ। ਨਹੀਂ, ਹੈ ਨਹੀਂ ਉਸਤਾਦ, ਨਹੀਂ, ਦੁੱਧ ਨਹੀਂ ਹੋਣਾ, ਨਹੀਂ ਤਾਂ ਬਣਾ ਹੀ ਲੈਂਦੇ।
ਦੁੱਧ ਨਹੀਂ ਹੋਣਾ, ਨਹੀਂ ਤਾਂ ਬਣਾ ਵੀ ਲੈਂਦੇ। ਤੇ ਉਹ ਗੁਰੀ ਬਾਈ, ਗਾਣਾ ਕਿਹੜਾ ਆਇਆ ਤੇਰਾ? ਕੰਡੇ ਕੱਢੇ। ਦੱਸ ਹੀ ਦੇ ਚੱਲ, ਅਸੀਂ ਤਾਂ ਵਲੌਗ ਜਿਹਾ ਬਣਾਉਂਦੇ ਸੀ, ਕਿਹਦੇ ਨਾਲ ਸੀ?
ਵਲੌਗ ਬਣਾਈ ਜਾਂਦੇ?
ਹਾਂ, ਇਹ ਗੁਰੀ ਆ ਆਪਣਾ ਦੋਦੇ ਤੋਂ ਭਰਾ, ਇਹਦਾ ਗਾਣਾ ਆ ਲਾਹ ਵੀਰੇ ਨਾਲ।
ਲਾਹ ਵੀਰਾ ਜੀ ਨਾਲ ਗਾਣਾ ਆਇਆ ਜੀ ਸਾਡਾ ਕੋਹਿਨੂਰ ਰੈਕੋਰਡ ਤੋਂ, ਕੰਡੇ ਕੱਢੇ, ਤੇ ਸਾਰੇ ਭਰਾ YouTube ਤੇ ਜਾ ਕੇ ਜਰੂਰ ਦੇਖਿਓ ਸਾਡਾ ਗਾਣਾ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਭਰਾ ਬਣ ਕੇ।
ਹਾਂ, ਬਾਕੀ 2 ਮਿਲੀਅਨ ਟੱਪ ਗਿਆ, ਕ੍ਰਾਸ ਕਰ ਗਿਆ, ਪਲੱਸ ਹੋ ਗਿਆ।
ਕੋਹਿਨੂਰ ਰੈਕੋਰਡਸ ਤੋਂ।
ਠੀਕ ਹੈ, ਠੀਕ।
ਇਹ ਆਪਣੇ ਬਾਈ ਹੋਰੀਂ ਕੰਪਨੀ ਦੇ ਮਾਲਕ ਆ ਸਾਡੇ।
ਅੱਛਾ, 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 ਅੱਛਾ। ਹੋਰ ਬਾਈ ਠੀਕ ਠਾਕ ਹੋ? ਤੇ ਪਿੰਡ ਘੁਮਾਉਣਾ ਆਪਣਾ ਸਾਰਾ ਬਾਈ ਨੂੰ।
ਜਾਂਦੇ ਲੈ ਕੇ।
ਹਾਂ, ਬਸ ਇਹ ਨਾ ਹੋਵੇ। ਵੈਸੇ ਚੰਡੀਗੜ੍ਹ ਰਹਿੰਦੇ ਬਾਈ?
ਹਾਂ।
ਚਲੋ।
ਪਿੰਡ ਵੀ ਹੁੰਦਾ ਇੱਥੇ।
ਇੱਥੇ?
ਸਕੂਲ ਆਪਣਾ ਕਲੀਅਰ ਸਕੂਲ।
ਅੱਛਾ।
ICSE board school ਆਪਣਾ, ਨਰਸਰੀ ਟੂ 12th।
ਠੀਕ ਹੈ।
ਆਪਣੇ ਕ੍ਰਿਕਟ ਦੇ ਦੋ ਮੁੰਡੇ, ਇੱਕ ਮੁੰਡਾ ਹਰੀਸ਼ ਹੈ, ਅੰਡਰ 19 ਪੰਜਾਬ ਵੱਲੋਂ ਸਟੇਟ ਖੇਡ ਰਿਹਾ, ਉਹ ਕਪਤਾਨ ਹੈ BCCI ਵਾਲਾ।
ਠੀਕ ਹੈ।
ਇੱਕ ਮੁੰਡਾ ਸ਼ੁਭਮ ਰਾਣਾ, ਉਹ 12th ਚ ਹੈ, ਉਹ ਲਾਸਟ ਈਅਰ IPL ਦੀ ਟੀਮ ਚ ਹੋਇਆ ਸੀ, ਜਿਹੜੇ 30 ਦੀ ਪ੍ਰੋਬੇਬਿਲਿਟੀ ਦੀ ਟੀਮ ਬਣਦੀ ਹੈ ਨਾ।
ਠੀਕ ਹੈ ਜੀ।
ਪਿਛਲੇ ਸਾਲ ਉਹਨਾਂ ਸੀ ਰਾਜਸਥਾਨ ਰਾਇਲ ਚ, ਤੇ ਇਸ ਸਾਲ ਵੀ ਇਹ ਮੁੰਡਾ ਸ਼ੁਭਮ ਰਾਣਾ, ਉਹ ਲੈਫਟ ਆਰਮ ਚਾਈਨਾਮੈਨ।
ਠੀਕ ਹੈ ਜੀ।
ਹਾਂਜੀ, ਉਹ ਦੋਨੇ
ਕ੍ਰਿਕਟ ਦਾ ਬਹੁਤ ਵਧੀਆ ਆਪਣੇ ਉੱਥੇ ਸਮਾਧ ਭਾਈ ਸਕੂਲ 'ਚ।
ਯਾਨੀ ਕਿ ਅੱਛਾ, ਵੀ ਬੱਚਿਆਂ ਤੇ ਵੀ ਚੱਲਦੀ ਆ ਮੰਨ ਲਓ।
ਉੱਥੇ ਦੋ ਗਰਾਊਂਡ ਆਪਣੇ ਕੋਲੇ, 17 ਏਕੜ ਚ ਕੈਂਪਸ ਹੈ ਸਕੂਲ ਦਾ, ਦੋ ਗਰਾਊਂਡ ਆਪਣੇ ਕੋਲੇ, ਪੂਰੀ 70 75 ਮੀਟਰ ਦੀ ਬਾਊਂਡਰੀ।
ਠੀਕ ਹੈ।
ਜਿੰਨੇ ਡਿਸਟ੍ਰਿਕਟ ਦੇ ਮੈਚਸ ਹੁੰਦੇ ਸਾਰੇ ਆਪਣੇ ਉੱਥੇ ਹੀ ਹੁੰਦੇ।
ਉੱਥੇ ਹੁੰਦੇ। ਨਹੀਂ, ਨਹੀਂ, ਚੰਗੀ ਗੱਲ।
IPL ਦੇ ਪਲੇਅਰ, ਇੰਡੀਆ ਦੇ ਪਲੇਅਰ ਸਾਰੇ ਆ ਕੇ ਉੱਥੇ ਵਧੀਆ ਖੇਡਦੇ ਆ, ਮਤਲਬ ਕਿ ਨਾਲੇ ਵਧੀਆ ਉੱਥੇ ਸਾਰਿਆਂ ਨੂੰ ਸਿੱਖਣ ਨੂੰ ਮਿਲਦਾ ਬੱਚਿਆਂ ਨੂੰ।
ਚੰਗੀ ਗੱਲ ਹੈ,
ਵੀ ਇੱਕ ਉਹਨਾਂ ਦੀ ਮਨੋਬਲ ਚੱਕਿਆ ਜਾਂਦਾ ਤੇ ਬੱਚਾ ਹਨਾ ਅੱਗੇ
ਚੱਕਣ ਦੀ ਤਾਂ ਲੋੜ ਹੁੰਦੀ ਆ, ਹਾਂ, ਜਿੱਥੋਂ ਉਹਨੂੰ ਮੰਨ ਲਓ ਸਪੋਰਟ ਮਿਲ ਜੇ ਪਲੇਅਰ ਨੂੰ, ਤੇ ਨਹੀਂ ਤਾਂ ਉੱਥੇ ਹੀ ਰਹਿ ਜਾਂਦਾ ਗੁਰੀ ਬਾਈ। ਆਪਾਂ ਰਹੇ ਹੀ ਆ ਸਾਰੇ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਆ ਬਾਈ।
ਆਹ ਸਾਲ ਅਸੀਂ ਉੱਥੇ ਇੰਡੋਰ ਕਰਨ ਲੱਗੇ ਆਂ। ਆਪਣੇ ਏਰੀਏ ਪਹਿਲਾਂ ਇੰਡੋਰ ਬਣਾਉਣ ਜਾ ਰਹੇ ਆਂ ਆਪਾਂ।
ਠੀਕ ਹੈ ਜੀ।
ਪੰਜ ਟਰੈਕਸ ਦਾ ਤੇ ਪਿੱਛੇ ਨੈਟ ਹੈ।
ਠੀਕ ਹੈ।
ਇੰਡੋਰ ਚਾਹੇ ਸਵੇਰੇ, ਦੁਪਹਿਰੇ, ਸ਼ਾਮ, ਫੁੱਲ ਔਨ ਮਤਲਬ ਕ੍ਰਿਕਟ ਉੱਥੇ ਚੱਲੂਗੀ।
ਨਹੀਂ, ਨਹੀਂ, ਬਹੁਤ ਚੰਗੀ ਗੱਲ ਹੈ। ਇਹ ਚੀਜ਼ਾਂ ਦੀ ਤਾਂ ਬਹੁਤ ਜ਼ਿਆਦਾ ਲੋੜ ਆ।
ਮਾਰਚ 'ਚ ਨਵਾਂ ਸੈਸ਼ਨ ਸ਼ੁਰੂ ਹੋਣਾ, ਐਡਮਿਸ਼ਨਸ ਓਪਨ ਹੈ, ਨਰਸਰੀ ਤੋਂ ਪ੍ਰੀ ਨਰਸਰੀ ਚ ਹੋ ਰਹੀਆਂ ਤੇ ਅੱਗੇ ਵੀ ਕਰਵਾ ਸਕਦੇ ਆ।
ਚਲੋ।
ਜਿਨ੍ਹਾਂ ਨੇ ਕਰਾਉਣਾ।
ਪਰਮਾਤਮਾ ਹੋਰ ਰੰਗ ਭਾਗ ਲਾਵੇ। ਹਾਂਜੀ ਬਾਈ ਗੁਰਲਾਲ, ਬਲਕਰਨ, ਤੂੰ ਸੁਣਾਉਂਦਾ ਸੀ ਰਾਤ ਗੱਲਾਂ ਆਈਆਂ ਵਾਹਵਾ, ਹੁਣ ਸੁਣਾ। ਸੰਗ ਕਾਹਦੀ, ਇਹ ਤਾਂ ਆਪਣੇ ਕੋਲ ਹੀ ਆ। ਕੀ ਆਖਿਆ ਤੈਨੂੰ?
ਭਰਾਵਾ।
ਇਹ
4 ਕਿਲੋ ਤਾਂ ਲੈ ਕੇ ਜਾਵਾਂਗੇ।
ਕੰਮੂ ਹੁਣ ਫੜੀ ਆ ਨਾ ਰੇਸ਼।
ਤੜਕ ਬਾਈ ਉਹਦਾ ਗੰਢੇ ਤੇ ਟਮਾਟਰ ਭੁੰਨ ਲੈਣਾ, ਇਹਦੇ ਵਿੱਚ ਇਹ ਪਾ ਦਿਓ ਕਰੀਮ। ਕਰੀਮ ਭੁੰਨ ਕੇ ਉਹਨੂੰ ਥੋੜ੍ਹਾ ਜਿਹਾ ਸੇਕਾ ਲਵਾ ਦਿਓ ਜਦੋਂ ਲੱਗਦਾ।
ਤੜਕਾ ਕਰੀਮ ਚ ਹੀ ਭੁੰਨਾਂਗੇ।
ਹਾਂ, ਐਵੇਂ ਪਾਈ ਜਾਂਦਾ। ਹਾਂ, ਕਰੀਮ ਚ ਤੜਕਾ ਭੁੰਨ, ਉਹ ਤੋਂ 4 ਕਿਲੋਆਂ ਦਾ ਤੜਕ ਦੇ ਦਿੰਦੇ।
ਉਹ ਫੀਲਿੰਗ ਹੋਈ ਨੀ ਪਈ ਨਾ ਜਦੋਂ ਜਵਾਨੀ 'ਚ ਇੱਕ ਗਾਣਾ ਸੁਣਦੇ ਹੁੰਦੇ ਸੀ, ਉੱਤੋਂ ਕੋਰਾ ਵਰ੍ਹਦਾ ਤੇ ਕੋਈ ਆਸ਼ਿਕ ਠਰਦਾ, ਹਨਾ। ਲੈ ਵੀ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਉਹਨਾਂ ਦੇ, ਜਿਹੜੀ ਇਹ ਉਹ ਪੀੜ੍ਹੀ ਆ ਜਿਨ੍ਹਾਂ ਨੇ ਟੀਵੀ ਪਿੱਛੇ ਛਿੱਤਰ ਖਾਧੇ, ਰੇਡੀਏ ਪਿੱਛੇ ਖਾਧੇ, ਫਿਰ ਫੋਨਾਂ ਦਾ ਜ਼ਮਾਨਾ ਆਇਆ, ਕਲਰ ਟੀਵੀਆਂ ਦਾ ਆਇਆ, ਟੈਲੀਫੋਨਾਂ ਦਾ ਆਇਆ, LEDਆਂ ਦਾ ਆਇਆ, ਫਰਿੱਜਾਂ ਦਾ ਆਇਆ, ਸਾਰੇ ਕਾਹੇ ਦਾ ਆਇਆ।
LEDਆਂ ਦਾ ਆਇਆ,
ਪਰ ਇਹ ਨਹੀਂ ਮੰਨੀ ਮੁੰਡਿਆਂ ਨੇ। ਅੱਜ ਮਧਾਣੀ ਹੱਥ 'ਚ ਫੜੀ ਆ।
ਅੱਧਾ ਘੰਟਾ ਹੋ ਗਿਆ ਬਾਈ ਫੜੀ ਨੂੰ।
ਬਾਈ, ਤਾਂ ਹੀ ਮੈਂ ਲੈ ਕੇ ਆਇਆ ਮੋਬਾਈਲ।
ਹੈਂ? ਤੇ ਅੱਧਾ ਘੰਟਾ ਹੋਰ।
ਤਾਂ ਹੀ ਮੈਂ ਲੈ ਕੇ ਆਇਆ ਮੋਬਾਈਲ।
ਹੋਰ ਦੱਸ।
ਬਾਥੂ ਪਾ ਕੇ ਬਣਿਆ ਤੂੰ।
ਬਾਈ ਯਾਰ, ਭਰਾਵਾਂ ਤੋਂ ਉੱਤੇ ਕੁਛ ਨਹੀਂ ਹੁੰਦਾ, ਕਿਉਂ ਵੀ ਕੰਮੂ?
ਹਾਂ, ਬਾਥੂ ਪਾ ਕੇ ਬਣਿਆ ਤੂੰ ਸਾਗ।
ਹਾਂ, ਤੂੰ ਬਾਥੂ ਪਾ ਕੇ ਵੇਖ ਬਣਿਆ ਤੇ ਸਾਗ ਵੇਖ ਲਈਂ, ਤੇ ਤੜਕੇ ਜਦੋਂ ਮੰਡੀਰ ਟੁੱਟ ਟੁੱਟ ਪਈ ਤੇ ਲੋਕਾਂ ਦਾ ਹਾਲ ਵੇਖ ਲਈਂ। ਹੈਂ?
ਇਹ ਪਿਆਰ ਆ ਭਰਾਵਾਂ ਦਾ।
ਹਾਂ।
ਪਿਆਰ ਪਾਉਣਾ ਚ ਆਪਾਂ ਸਾਰਾ ਭਰਾਵਾਂ ਨੇ।
ਇਹ ਜਦੋਂ ਤੇਰੀ ਵੀਡੀਓ ਵੀ ਘਰ ਘਰ ਜਾਊਗੀ ਤੇ ਉਦੋਂ ਲੋਕਾਂ ਦਾ ਤੂੰ ਹਾਲ ਵੀ ਵੇਖ ਲਈਂ।
ਤੁਹਾਡੇ ਭਰਾਵਾਂ
ਤੇ ਤੈਨੂੰ ਕਹਿਣਗੇ ਵੀ ਹਾਂ ਬਈ ਬਲਕਰਨ ਬਾਈ।
ਟਾਈਮ 7:30 ਹੋ ਗਿਆ ਰਾਤ ਦੇ।
ਤੇ 7 ਵਜੇ ਲੱਗੇ ਸੀ ਆਪਾਂ ਨੂੰ।
ਹਾਂ।
ਤੇ 8 ਵਜੇ ਹਟਾ ਗਏ, ਮਧਾਣੀ ਮੇਰੇ ਹੱਥ 'ਚ 8 ਵਜੇ।
ਜਿੰਨਾ ਯੋਗਦਾਨ ਆ ਮਧਾਣੀ ਦਾ, ਤੇ ਓਨਾ ਤੋਂ ਦੁੱਗਣਾ ਯੋਗਦਾਨ ਬਲਕਰਨੇ ਦਾ, ਚਲਾਉਣ ਵਾਲੇ ਦਾ, ਡਰਾਈਵਰ ਦਾ।
ਇਹ 10 ਮਿੰਟ
ਤੇ ਉਹ
ਸਾਰਾ ਡਰਾਈਵਰ ਵੱਧ ਡਰਾਈਵਰ ਦਾ ਕੰਮ।
ਹਾਂ, ਕਿਉਂਕਿ ਇਹਨੂੰ ਬਾਹਰ ਮਾੜੀ ਜਿਹੀ ਨਿਕਲ ਗਈ, ਛਿੱਟੇ ਪਾਉਂਦੀ ਹੈ ਜਾਣੇ ਮਨ ਇਹ, ਤੇ ਸਾਗ ਤੱਤਾ ਬਹੁਤ ਆ।
ਇਹਨੂੰ 15-20 ਮਿੰਟ ਬੰਦਾ ਫੜ ਲੈਂਦਾ, ਬਾਹਾਂ ਆਕੜ ਜਾਂਦੀਆਂ।
ਹਾਂ।
ਤੇ ਆਪਾਂ ਘੰਟਾ ਫੜਨੀ ਆ।
ਦੂਜੀ ਗੱਲ ਬਈ, ਮਧਾਣੀ ਕਰੰਟ ਆਵੇ।
ਨਹੀਂ, ਨਹੀਂ, ਆਪਾਂ ਦੇ ਨਾ, ਆ ਤਜਰਬਾ ਹੋਇਆ ਵਿੱਚ।
ਤੇ ਦੂਜੀ ਗੱਲ ਬਈ, ਮਧਾਣੀ ਕਰੰਟ ਵੀ ਨਹੀਂ ਮਾਰਦੀ ਤੇ ਚੱਲਦੀ ਬਹੁਤ ਸਮੂਥ ਆ, ਖੜਕਾ ਨਹੀਂ, ਕਿਉਂਕਿ ਮਧਾਣੀ ਮੇਰੀ ਹੈ।
ਤੇ ਮਧਾਣੀ ਵੀ ਇਹ ਬਹੁਤ ਹੈਵੀ ਆ।
ਮੇਰੀ ਆ।
ਮਧਾਣੀ ਆ, ਪੁਰਾਣੀ ਮਧਾਣੀ ਆ।
ਮੇਰੀ ਹੈ ਨਾ।
ਹਿੰਦੁਸਤਾਨ ਕਾ।
ਤੇ ਓਨਾ ਟਾਈਮ ਬਈ ਕੰਮੂ ਨੂੰ ਹੋ ਗਿਆ, ਇਹਨੇ ਮੋਬਾਈਲ ਫੜ ਕੇ ਰੱਖੇ ਕੰਮੂ ਨੇ। ਤੇ ਦੋ ਮੋਬਾਈਲ ਅੱਧਾ ਘੰਟਾ ਲਗਾਤਾਰ ਜਗਾਈ ਰੱਖਣੇ, ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ, ਭਰਾਵਾਂ ਦੀ ਖਾਤਰ ਵੀ ਭਰਾਵਾਂ ਨੇ ਮਿਹਨਤ ਕੀਤੀ ਆ ਤੇ ਮੇਰਾ ਟਾਈਮ ਲੱਗਾ ਤੇ ਮੈਂ ਇਹਨੇ ਆਪਦੀ ਯੋਗਦਾਨ ਬਈ ਇੰਨਾ ਵੀ ਤੇ ਇੰਨਾ ਵੀ ਯੋਗਦਾਨ ਤਾਂ ਭਰਾ ਦਾ ਯੋਗਦਾਨ ਹੀ ਹੁੰਦਾ। ਤੇ ਸੋ ਭਰਾਵਾ ਬਈ ਕੁੱਲ ਮਿਲਾ ਕੇ ਬਈ ਇਹ ਪਿਆਰ ਆ ਇੱਕ, ਜਿਹੜਾ ਅਸੀਂ ਕੱਲ੍ਹ ਨੂੰ ਇਹ ਪਿਆਰ ਤੁਹਾਡੇ ਸਾਹਮਣੇ ਵਰਤਾਉਣਾ।
ਇਹ ਸਾਗ 'ਚ ਪਾਤਾ ਸੀ ਹੁਣ।
ਹਾਂ, ਪਿਆਰ ਸਾਗ ਨਾ ਮੰਨ ਇਹਨੂੰ, ਪਿਆਰ ਹੀ ਮੰਨ।
ਪਿਆਰ ਮੰਨ ਬਸ।
ਹਾਂ, ਤੇ ਤੁਸੀਂ ਬਈ ਸਿਰ ਮੱਥੇ ਪ੍ਰਵਾਨ ਕਰਨਾ।
ਇਹ ਕੀ ਕੱਲ੍ਹ ਕਰੀਮ ਤੇ ਮੱਖਣੀ ਪੈ ਗਈ।
ਹਾਂ।
ਤੜਕੇ ਚ ਲਿਆਂਦੀ ਨਾ ਮੱਖਣੀ ਤੇ।
ਐਂ ਜਦੋਂ ਲੜਾਈ ਕਰਾ ਦੇਣੀ ਅਸੀਂ ਤੜਕੇ ਤੇ ਡਾਂਗਾਂ ਵੀ ਦੋ ਤਿੰਨ ਰੱਖਣੀਆਂ। ਖੁਰਚਣੇ ਖੁਰਚਣਾ ਦਾ ਕੰਮ।
ਲੋਕ ਆਖਣਗੇ ਮੈਂ ਖਾਣਾ, ਮੈਂ ਖਾਣਾ, ਮਿਲਣਾ ਹੈ ਨਹੀਂ ਕਿਸੇ ਨੂੰ, ਇਹ ਘੱਟ ਲੋਕਾਂ ਨੂੰ ਮਿਲੂ।
ਅਸੀਂ ਮਾਘੀ ਵਾਸਤੇ ਬਚਾਵਾਂਗੇ।
ਇਹ ਵਧਣਾ ਹੈ ਨਹੀਂ।
ਹਾਂ।
ਨਹੀਂ, ਨਹੀਂ, ਉਹ ਨਹੀਂ ਵਧਣਾ।
ਇਹ ਜਿੰਨਾ ਬਈ ਵਧ ਗਿਆ, ਇੱਥੇ 2-3 ਦਿਨ ਇਹਦਾ ਲੰਗਰ ਸਾਗ ਦਾ ਚੱਲੂਗਾ, ਤੜਕਾ ਉਹ ਹਰ ਰੋਜ਼ ਲੱਗੂਗਾ। ਤੇ ਜਿੰਨਾ ਇਹ ਵਾਧ ਘਾਟ ਹੋ ਗਈ, ਉਹ ਬਈ ਉਦੂੰ ਬਾਅਦ ਅਸੀਂ ਮਾਘੀ ਦੇ, ਤੱਤਾ ਬਹੁਤ ਹੈ ਥੱਲੇ ਵਿੱਚ।
ਮੈਂ ਇੱਥੇ ਜਿੱਥੇ ਮੈਂ ਹੱਥ ਫੜੀ, ਵੇਖੀਂ, ਜਿੱਥੇ ਫੜੀ ਨਾ ਮਸ਼ੀਨ, ਹੱਥ ਵਾਲਾ ਇੱਥੇ, ਇੱਕ ਹੱਥ ਲਾ ਕੇ ਵੇਖ, ਜਿੱਥੇ ਫੜੀ ਬੈਠਾ, ਇੱਥੋਂ, ਰਲੀ, ਇੱਥੋਂ ਤੱਤੀ ਗਈ ਦੇਖ।
ਤੇ ਬਾਈ ਜੀ ਮੰਨ ਕੇ ਚੱਲ, ਉਦੂੰ ਬਾਅਦ ਟਰਾਲੀ ਭਰ ਕੇ ਅਸੀਂ ਮਾਘੀ ਦੇ ਮੇਲੇ ਤੇ ਲੈ ਜਾਣੀ ਉੱਥੇ।
ਬਚਣ ਦੀ ਉਮੀਦ ਹੈ ਨਹੀਂ।
ਕੱਲ੍ਹ ਨੂੰ ਨਹੀਂ ਬਚਦਾ ਇਹ, ਕੱਲ੍ਹ ਨੂੰ ਖਤਮ ਹੋ ਜਾਣੀ, ਇਹ ਨਹੀਂ ਬਚਣਾ।
ਬਚਦਾ ਬਚਣਾ ਬਾਈ, ਤੈਨੂੰ ਵੀ ਪਤਾ ਕੀ ਆ, ਕਿਉਂਕਿ
ਤੇ ਭਰਾਵਾਂ, ਇੰਨਾ ਭਰਾਵਾਂ ਦਾ ਪਿਆਰ ਆ।
ਹਾਂ। ਪਰ ਇੱਕ ਗੱਲ ਤੈਨੂੰ ਮੈਂ ਦੱਸਦਾ, ਜਿਸ ਹਿਸਾਬ ਨਾਲ ਇਹਨਾਂ ਨੇ ਅਣਘੜਤ ਬਾਥੂ ਪਾਉਣਾ, ਟੱਟੀਆਂ ਵੀ ਜ਼ਰੂਰ ਲਾਊਗਾ ਇਹ।
ਨਹੀਂ, ਨਹੀਂ, ਉਹ ਨਹੀਂ ਆ ਬਾਥੂ ਦਾ ਕੋਈ, ਬਾਥੂ ਦਾ ਸਾਗ ਹਮੇਸ਼ਾ ਜਿੰਨਾ ਕਹਿੰਦੇ ਨਾ ਸਾਗ, ਓਨਾ ਬਾਥੂ ਚਾਹੀਦਾ, ਸਹੀ ਹੁੰਦਾ ਭਾਈ।
ਚਲੋ, ਲੋਕਾਂ ਦਾ ਢਿੱਡ ਸਾਫ਼ ਕਰਨ ਪਿੱਛੇ ਤਾਂ ਇਹਨਾਂ ਨਾਲ ਦਵਾਈਆਂ ਖਾਂਦੇ ਆ ਕਿ ਨਹੀਂ?
ਹਾਂ, ਡਾਕਟਰਾਂ ਕੋਲ।
ਇਹ ਫ੍ਰੀ ਕਰਕੇ ਦੇਵਾਂਗੇ।
ਹਾਂ, ਫ੍ਰੀ ਕਰਕੇ ਤੇ ਕੰਮੂ ਮੰਨ ਕੇ ਚੱਲ।
ਇੱਥੋਂ ਹੀ ਤੱਤੀ ਕਿੰਨੀ ਜਿੱਦਾਂ ਫੜੀ ਬੈਠਾ। ਮੈਂ ਕਰ ਬੰਦ ਕਰ 2 ਮਿੰਟ ਓਏ, ਬੰਦ ਕਰ, ਜ਼ਿਆਦਾ ਗਰਮ ਹੋ ਗਈ, ਜ਼ਿਆਦਾ ਗਰਮ ਹੋ ਗਈ। ਬੰਦ, 2 ਮਿੰਟ ਬੰਦ ਕਰ ਦੇ।
ਤੂੰ ਘੁੰਮਦਾ ਵੇਖ ਵੀਡੀਓ 'ਚ, ਜਿਵੇਂ ਉਹ ਆਇਆ ਹੁੰਦਾ ਟੋਰਨੇਡੋ।
ਹਾਂ।
ਹਾਂ।